ਕਾਟਨ ਦੇ ਵਿੱਚ ਹੈ ਜੀ ਐਕਸਪੋਰਟ ਦੀ ਕਾਟਨ ਹੁੰਦੀ ਹੈ ਜੀ ਵੱਡੇ ਪੈਣ ਦਾ ਸੂਟ ਹੁੰਦਾ ਹੈ 60 ਦਿਨ ਮਿੱਟ ਦਾ 1.75 ਦੀ ਕਮੀਜ਼ 1.75 ਦੀ ਸਲਵਾਰ ਪੌਂਚੇ ਤੇ ਵਰਕ ਕਰਵਾਤਾ ਜੀ ਬਹੁਤ ਸ਼ਾਨਦਾਰ ਸੂਟ ਆ ਗਿਆ ਜਲਦੀ ਜਲਦੀ ਸਕਰੀਨ ਸ਼ਾਟ ਲੈ ਕੇ ਬੁੱਕ ਕਰ ਲਓ ਜੀ ਨਾਲ ਦੀਆਂ ਸਟਾਕ ਖਤਮ ਹੋ ਜਾਂਦਾ ਪ੍ਰਿੰਟ ਦੇਖੋ ਜੀ ਕਿੰਨਾ ਸੋਹਣਾ ਬੀਬਾ ਪ੍ਰਿੰਟ ਦਾ ਸੂਟ ਆਊਗਾ ਕਮੀਜ਼ ਆਊਗਾ ਜੀ ਇਹ ਨਾਲ ਬਾਟਮ ਤੇ ਪੌਂਚੇ ਤੇ ਵਰਕ ਆਊਗਾ ਜੀ ਬਾਟਮ ਤੇ ਪਹੁੰਚਦਾ ਵਰਕ ਆਊਗਾ ਜੀ ਚਾਰ ਚਾਰ ਕਦਰ ਨੇ ਦੋ ਡਿਜ਼ਾਈਨ ਨੇ ਜੀ ਜਲਦੀ ਜਲਦੀ ਬੁੱਕ ਕਰ ਲਓ ਜੀ ਫਸਟ ਬਲੈਕ ਕਲਰ ਆ ਗਿਆ ਜੀ ਨੈਕਸਟ ਦੇਖੋ ਜੀ ਕਿ ਨਵਾਂ ਕਲਰ ਆਇਆ ਬਹੁਤ ਸੋਹਣਾ ਮਹਿਰੂਨ ਕਦਰ ਦੇ ਵਿੱਚ ਬਾਟਮ ਆ ਗਿਆ ਜੀ ਬਾਟਮ ਤੇ ਪਹੁੰਚਦਾ ਵਰਕ ਆਊਗਾ ਜੀ ਪ੍ਰਿੰਟ ਬੀਬਾ ਪ੍ਰਿੰਟ ਆ ਗਿਆ ਬਹੁਤ ਸੋਹਣਾ ਲੱਗ ਰਿਹਾ ਇਸ ਟਾਈਮ ਦਾ ਹੈ ਟ੍ਰੈਂਡਿੰਗ ਆਰਟੀਕਲ ਨੇ 500 ਰੁਪਏ ਵਿੱਚ ਸੇਲ ਲਾਤੀ ਜੀ ਜਲਦੀ ਜਲਦੀ ਸਿਕਰੀ ਛੋੜਨਾ ਕਿ ਬੁੱਕ ਕਰ ਲਓ ਜੀ 60 ਰੁਪਏ ਸ਼ਿਪਿੰਗ ਦੇ ਨੇ ਆਨਲਾਈਨ ਪੇਮੈਂਟ ਕਰੋਗੇ 60 ਰੁਪਏ ਸ਼ਿਪਿੰਗ ਹੈ ਜੀ ਕੈਸ਼ অন ਡਿਲੀਵਰੀ ਕਰੋਗੇ ਤੇ ਬਹੁਤ ਸੋਹਣਾ ਪੌਂਚੇ ਦਾ ਵਰਕ ਹੈ ਜੀ ਬਹੁਤ ਸ਼ਾਨਦਾਰ ਕਲੈਕਸ਼ਨ ਹੈ ਜੀ ਜਲਦੀ ਜਲਦੀ ਬੁੱਕ ਕਰ ਲਓ ਜੀ ਨਾਲ ਦੀ ਨਾਲ ਸਟਾਕ ਖਤਮ ਹੋ ਜਾਂਦਾ ਪਰਪਲ ਕਦਰ ਹੈ ਇਹ ਬਹੁਤ ਸ਼ਾਨਦਾਰ ਕਲਰ ਹੈ ਦੇਖੋ ਪਰਪਲ ਦੇ ਵਿੱਚ ਆ ਗਿਆ ਜੀ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਚਲੋ ਜੀ ਬਹੁਤ ਸੋਹਣਾ ਕਦਰ ਹੈ ਪਰਪਲ ਦੇ ਵਿੱਚ ਪੌਂਚੇ ਦਾ ਵਰਕ ਬਹੁਤ ਸੋਹਣੇ ਸੂਟ ਆ ਗਏ ਜੀ ਲਓ ਜੀ ਨੈਕਸਟ ਕੇ ਇਹਦੇ ਵਿੱਚ ਇਹ ਡਿਜ਼ਾਈਨ ਆ ਗਿਆ ਮਸਟਰਡ ਕਦਰ ਆ ਗਿਆ ਪੌਂਚੇ ਦਾ ਵਰਕ ਆ ਗਿਆ ਜੀ ਪ੍ਰਿੰਟ ਵੱਡਾ ਆ ਗਿਆ ਤਾਂ ਇਹ ਉਹ ਤਾਂ ਬਰੀਕ ਸੀਗਾ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਚਲੋ ਪਰਪਲ ਕਦਰ ਆ ਗਿਆ ਦੇਖੋ ਜੀ ਬਹੁਤ ਸੋਹਣੇ ਪ੍ਰਿੰਟ ਸੂ ਨਵਾਂ ਜੇ ਸਟੌਕ ਖਤਮ ਹੈ 500 ਰੁਪਏ ਵਿੱਚ ਆਫਰ ਹੈ ਜੀ ਬੋਟਲ ਦੇ ਵਰਕ ਹੈ ਜੀ ਪਹੁੰਚਦੇ ਲਓ ਜੀ ਬਹੁਤ ਸੋਹਣਾ ਸੂਟ ਨੇ ਜਲਦੀ ਜਲਦੀ ਬੁੱਕ ਕਰ ਲਓ ਜੀ ਸੇਲ ਲੱਗੀ ਜੀ 500 ਰੁਪਏ ਦੇ ਵਿੱਚ ਜੀ WhatsApp ਤੇ ਆਰਡਰ ਭੇਜੋ ਜੀ WhatsApp ਤੇ ਆਰਡਰ ਭੇਜੋ ਜੀ ਨੰਬਰ ਦਿੱਤਾ ਹੋਇਆ ਜੀ ਆਨਲਾਈਨ ਪੇਮੈਂਟ ਦੇ ਸ਼ਿਪਿੰਗ 60 ਹੈ ਜੀ ਕੈਸ਼ ਔਨ ਡਿਲੀਵਰੀ ਸ਼ਿਪਿੰਗ 120 ਹੈ ਔਰ